ਚ ਚੋਰੀ ਕਰਨ ਆਏ ਇੱਕ ਚੋਰ ਦੀ ਪੁਜਾਰੀ ਨਾਲ ਝੜਪ ਹੋਈ ਹੈ। ਜੀ ਹਾਂ, ਪੁਜਾਰੀ ਨੇ ਚੋਰ ਦੀ ਕੁੱਟਮਾਰ ਕੀਤੀ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ। ਜਦੋਂ ਚੋਰ ਮੰਦਿਰ ਵਿੱਚ ਚੋਰੀ ਕਰਨ ਵੜਿਆ ਅਤੇ ਕੁਝ ਕਮਰਿਆਂ ਵਿੱਚ ਫਰੋੜਾ ਫਰਾੜੀ ਕਰਨ ਲੱਗਿਆ, ਤਾਂ ਇਸ ਦੌਰਾਨ ਮੰਦਿਰ ਦੇ ਬਜ਼ੁਰਗ ਪੁਜਾਰੀ ਨੇ ਉਸ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਪੁਜਾਰੀ ਨੇ ਉਸ ਨੂੰ ਕਾਬੂ ਕਰ ਲਿਆ, ਉਸ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਚੋਰ ਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਮੰਦਿਰ ਦੇ ਪੁਜਾਰੀ ਵੱਲੋਂ ਇਸ ਚੋਰ ਨੂੰ ਕਾਬੂ ਕੀਤਾ ਗਿਆ। ਜਦੋਂ ਚੋਰ ਮੰਦਿਰ ਦੇ ਵਿਹੜੇ ਵਿੱਚ ਘੁੰਮ ਰਿਹਾ ਸੀ ਤਾਂ ਪੁਜਾਰੀ ਨੇ ਉਸ ਨੂੰ ਦੇਖ ਲਿਆ ਅਤੇ ਉਸ ਨੂੰ ਕਾਬੂ ਕਰ ਲਿਆ ਅਤੇ ਚੋਰ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਚੋਰ ਨੇ ਭੱਜ ਕੇ ਆਪਣੀ ਜਾਨ ਬਚਾਈ। ਤੇ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਸਤੀ ਮਾਤਾ ਮੰਦਿਰ 'ਚ ਰਾਤ ਕਰੀਬ 12:30 ਵਜੇ ਇੱਕ ਚੋਰ ਚੋਰੀ ਕਰਨ ਦੀ ਨੀਅਤ ਨਾਲ ਦਾਖਲ ਹੋਇਆ, ਪਰ ਮੰਦਿਰ ਦੇ ਪੁਜਾਰੀ ਦੇ ਜਾਗਣ ਤੋਂ ਬਾਅਦ ਉਸ ਨੂੰ ਉੱਥੋਂ ਭੱਜਣ ਲਈ ਮਜਬੂਰ ਹੋਣਾ ਪਿਆ। ਇਸ ਦੌਰਾਨ ਪੁਜਾਰੀ ਨੇ ਉਸ ਨੂੰ ਕਾਬੂ ਕਰ ਲਿਆ। ਚੋਰ ਨੇ ਪੁਜਾਰੀ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਪੁਜਾਰੀ ਨੇ ਉਸ ਤੇ ਥੱਪੜ ਵੀ ਮਾਰੇ, ਪਰ ਉਹ ਪੁਜਾਰੀ ਦੀ ਪਕੜ ਚੋਂ ਨਿਕਲ ਕੇ ਫਰਾਰ ਹੋ ਗਿਆ। ਤੇ ਮੰਦਰ ਦੇ ਬਜ਼ੁਰਗ ਪੁਜਾਰੀ ਮੁਤਾਬਕ ਚੋਰ ਨੇ ਉਸ ਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਉਹਨਾਂ ਕੋਲ ਮੌਜੂਦ ਹੈ, ਜਿਸ ਨੂੰ ਕਿ ਪੁਲਿਸ ਵੱਲੋਂ ਕਬਜ਼ੇ 'ਚ ਲੈ ਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਜਾਰੀ ਮੁਤਾਬਕ ਨਵਰਾਤਰੀ ਤੋਂ ਮੰਦਰ 'ਚ 108 ਸ਼੍ਰੀ ਰਮਾਇਣ ਜੀ ਦਾ ਪਾਠ ਚੱਲ ਰਿਹਾ ਹੈ, ਜਿਸ ਕਾਰਨ ਰਮਾਇਣ ਪੜ੍ਹਨ ਵਾਲਿਆਂ ਦੀ ਡਿਊਟੀ ਬਦਲਦੀ ਰਹਿੰਦੀ ਹੈ ਅਤੇ ਮੰਦਰ ਦੇ ਮੁੱਖ ਗੇਟ ਦਾ ਛੋਟਾ ਦਰਵਾਜ਼ਾ ਖੁੱਲ੍ਹਾ ਰਹਿੰਦਾ ਹੈ, ਜਿਸ ਦਾ ਫਾਇਦਾ ਚੁੱਕਦਿਆਂ ਇਹ ਵਿਅਕਤੀ ਮੰਦਰ ਦੇ ਅੰਦਰ ਦਾਖਲ ਹੋਇਆ। ਉਹਨਾਂ ਖਦਸ਼ਾ ਜਤਾਇਆ ਕਿ ਅਜਿਹਾ ਵਿਅਕਤੀ ਮੰਦਰ ਵਿੱਚ ਕੋਈ ਬੇਅਦਬੀ ਵੀ ਕਰ ਸਕਦਾ ਹੈ, ਮੂਰਤੀਆਂ ਨੂੰ ਖੰਡਿਤ ਕੀਤਾ ਜਾ ਸਕਦਾ ਹੈ ਜਾਂ ਫਿਰ ਸ਼੍ਰੀ ਰਮਾਇਣ ਜੀ ਦੇ ਪੰਨੇ ਵੀ ਪਾੜ ਸਕਦਾ ਹੈ। ਅਜਿਹੇ ਵਿੱਚ ਉਹਨਾਂ ਮੰਗ ਕੀਤੀ ਕਿ ਅਜਿਹੇ ਵਿਅਕਤੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
मंदिर का नाम सती माता मंदिर, गीता भवन के बैक साइड। मंदिर में 9 अप्रैल से लेकर के 26 जुलाई तक 108 रामायण का पाठ चल रहा है, जिसके कारण मंदिर में हर एक घंटे के बाद ड्यूटी चेंज होती रहती, इसलिए मंदिर का छोटा गेट खुला रहता है। इसके बावजूद आज रात्रि में लगभग 12:45 से सवा के बीच में कोई आदमी आया और वो मंदिर कमरों में जा कर के तलाशी लेने लगा। एक हमारे वृद्ध महात्मा हैं, उनके कमरे में गया और मैं जब उसकी आवाज़ सुना खटाके की, तो मैं बाहर निकला तो उस चोर के नाल मेरी हाथापाई हो गई और वो अपने बगल में कुछ रखे हुए था, इसलिए मैं डर गया कहीं किरच वगैरह ना मार दे, और वो भागा। भागने पर मैं उसके पीछे दौड़ करके गया। फिर मेरे ऊपर उसने हमला किया, बड़े मुश्किल अपनी जान बचाई। चुनाव का समय चल रहा है, बेअदबी भी कोई कर सकता है, मूर्ति खंडित भी कर सकता है या रामायण के पाठ का पेज भी फाड़ सकता है। इस कारण मैं सरकार से चाहता हूँ कि प्रशासन इसके ध्यान दे।
क्या चीज़ हो सकती थी उसके पास? क्या चीज़ हो सकती थी जो आपने हमला
उसके साथ पास में किरच हो सकती थी या चाकू हो सकता, कुछ भी हो सकता था।
कितनी बार हमला किया आप पर?
दो तीन बार।
आपने माफी चाहते हैं?
हाँ जी, हाँ जी।
ਤਾਂ ਵਾਕਈ ਹੀ ਲੋਕ ਸਭਾ ਚੋਣਾਂ ਦਾ ਦੌਰ ਜਾਰੀ ਹੈ, ਅਜਿਹੇ ਵਿੱਚ ਕੋਈ ਵੀ ਮਾੜੀ ਘਟਨਾ ਵਾਪਰ ਸਕਦੀ ਹੈ। ਹਾਲਾਂਕਿ ਇਹ ਵਿਅਕਤੀ ਚੋਰੀ ਕਰਨ ਆਇਆ ਸੀ ਜਾਂ ਫਿਰ ਇਸ ਦਾ ਇਰਾਦਾ ਕੋਈ ਹੋਰ ਸੀ, ਫਿਲਹਾਲ ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਅਤੇ ਜਦੋਂ ਇਹ ਵਿਅਕਤੀ ਕਾਬੂ ਆਏਗਾ, ਉਸ ਤੋਂ ਬਾਅਦ ਹੀ ਇਸ ਮਾਮਲੇ ਤੇ ਕੁਝ ਕਹਿਣਾ ਮੁਨਾਸਿਬ ਹੋਵੇਗਾ। ਪਰ ਇੰਨਾ ਜ਼ਰੂਰ ਹੈ ਕਿ ਪੁਜਾਰੀ ਵੱਲੋਂ ਚੁੱਕੇ ਗਏ ਸਵਾਲ ਵਾਕਈ ਹੀ ਚਿੰਤਾਜਨਕ ਨੇ। ਹੋ ਸਕਦਾ ਹੈ ਕਿ ਇਹ ਵਿਅਕਤੀ ਬੇਅਦਬੀ ਦੀ ਨੀਅਤ ਨਾਲ ਮੰਦਿਰ 'ਚ ਵੜਿਆ ਹੋਵੇ। ਬੀਤੇ ਦਿਨੀ ਫਿਰੋਜ਼ਪੁਰ ਦੇ ਬੰਡਾਲਾ 'ਚ ਗੁਰੂ ਘਰ 'ਚ ਵੀ ਬੇਅਦਬੀ ਹੋਈ ਸੀ, ਜਿੱਥੇ ਕਿ ਇੱਕ ਨੌਜਵਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਿਆਂ ਨੂੰ ਪਾੜ ਦਿੱਤਾ ਸੀ ਅਤੇ ਅਜਿਹੇ ਵਿੱਚ ਜੇਕਰ ਹੁਣ ਮੰਦਿਰ 'ਚ ਵੀ ਕੁਝ ਅਜਿਹਾ ਹੁੰਦਾ ਹੈ ਤਾਂ ਇਸ ਨਾਲ ਧਾਰਮਿਕ ਭਾਵਨਾਵਾਂ ਤਾਂ ਭੜਕਣਗੀਆਂ ਹੀ, ਨਾਲ ਹੀ ਫਿਰਕਾ ਪ੍ਰਸਤੀ ਦੀ ਆੜ ਵਿੱਚ ਕੋਈ ਮਾੜਾ ਕਾਰਨਾਮਾ ਵੀ ਕਰਵਾਇਆ ਜਾ ਸਕਦਾ ਹੈ। ਫਿਲਹਾਲ ਇੰਨਾ ਕਿਹਾ ਜਾ ਸਕਦਾ ਹੈ ਕਿ ਮੰਦਿਰ ਦੇ ਪੁਜਾਰੀ ਕਾਰਨ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ, ਜਿਸ ਕਾਰਨ ਇਸ ਵਿਅਕਤੀ ਨੂੰ ਮੌਕੇ ਤੋਂ ਭੱਜਣ ਲਈ ਮਜਬੂਰ ਹੋਣਾ ਪਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.